ਬਾਪੂ ਨੇ ਪੁੱਤਾਂ ਵਾਂਗ ਪਾਲੀ ਪਹਿਲੇ ਦਿਨ ਤੋਂ, ਨਾ ਗੱਲ ਅੱਜ ਤੱਕ ਕੋਈ ਮੋੜੀ ਪਹਿਲੇ ਦਿਨ ਤੋਂ। ਭੈਣਾਂ ਨਾਲ ਜੱਟੀ ਦਾ ਪਿਆਰ ਗੂੜਾ ਏ, ਪਰ ਵੀਰਿਆਂ ਬਿਨਾਂ ਨਾ ਸਰਦਾਰੀ ਚੱਲਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਬਾਪੂ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਬਾਪੂ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ। ਤਾਇਆਂ ਚਾਚਿਆਂ ਨੇ ਮੈਨੂੰ ਲਾਡਾਂ ਨਾਲ ਪਾਲਿਆ, ਚਾਚੀਆਂ ਤਾਈਆਂ ਨੇ ਹਰ ਸ਼ੌਂਕ ਸਵੀਕਾਰਿਆ। ਹੋ ਉਂਝ ਭਾਵੇਂ ਪ੍ਰੀਤ ਬਿਨਾਂ ਲੱਗਦਾ ਨੀ ਦਿਲ, ਪਰ ਫੈਮਿਲੀ ਬਿਨਾਂ ਨਾ ਸਾਡੀ ਗੱਡੀ ਚੱਲਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਡੈਡੀ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਬਾਪੂ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ। ਆਂਢੀਆਂ ਗੁਆਂਢੀਆਂ ਦਾ ਮਾਣ ਸਦਾ ਰੱਖਿਆ, ਬਜ਼ੁਰਗਾਂ ਨੇ ਸਦਾ ਹੀ ਧਿਆਨ ਮੇਰਾ ਰੱਖਿਆ। ਪਿੰਡ ਮੇਰੇ ਵਿੱਚ ਭਾਈਚਾਰਾ ਪੂਰਾ ਏ, ਹੀਰ ਫੈਮਿਲੀ ਨੂੰ ਮੈਂ ਬਿਲੋਂਗ ਕਰਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਬਾਪੂ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ। ਮੰਮੀ ਤੋਂ ਬਿਨਾਂ ਨਾ ਮੈਨੂੰ ਆਉਣ ਨੀਂਦਰਾਂ, ਪਰ ਬਾਪੂ ਤੋਂ ਬਿਨਾਂ ਨਾ ਮੇਰੀ ਗੁੱਡੀ ਚੜ੍ਹਦੀ।